ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਦੀ ਨੇਕ ਕਮਾਈ। ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਜੀ ਦੀ ਨੇਕ ਕਮਾਈ। ਜੈ ਭੀਮ। ਭਾਰਤੀ ਸੰਵਿਧਾਨ ਨਿਰਮਾਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਨਿਰਮਾਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜੈ ਭੀਮ। ਜੈ ਭਾਰਤ। ਜੈ ਭੀਮ।
ਬਾਹਰ ਜਿਹੜਾ ਹੈਗਾ, ਉਹਨਾਂ ਦੇ ਜੋ ਵੀ ਸੀਗੇ ਕਾਰਜ ਉਹਨਾਂ ਦੇ ਨਸ਼ੇ ਨੂੰ ਪ੍ਰਫੁੱਲਤ ਕਰਨ ਲਈ ਉਹਨਾਂ ਦੇ ਸੋਚ ਤੇ ਜਾਣਾ ਚਾਹੀਦਾ ਹੈ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਜਿਹੜੀ ਪਾਵਰ ਆ, ਆਪਾਂ ਦੇਖ ਸਕਦੇ ਆ, ਆਪਾਂ ਕਿਸੇ ਵੀ ਡੇਰੇ ਤੇ ਜਾਂਦੇ ਆ, ਕਿਸੇ ਗੁਰਦੁਆਰੇ, ਕਿਤੇ ਮੰਦਰ ਮਸਜਿਦ ਦੇ ਵਿੱਚ ਜਾਂਦੇ ਆ, ਅਸੀਂ ਆਪਣੀ ਜੇਬੀ ਚੋਂ ਪੈਸਾ ਕੱਢ ਕੇ ਤੇ ਮੱਥਾ ਟੇਕ ਦਿੰਦੇ ਆ ਤੇ ਸਾਨੂੰ ਤੇ ਪ੍ਰਾਪਤੀ ਕੀ ਹੁੰਦੀ ਆ? ਅਸੀਂ ਜੋ ਬੋਲਿਆ ਹੁੰਦਾ ਆ ਕਿ ਮੈਨੂੰ ਆਹ ਮਿਲ ਜਾਵੇ, ਮੈਨੂੰ ਉਹ ਮਿਲ ਜਾਵੇ, ਪਰ ਉਹਦੀ ਅਸੀਂ ਪ੍ਰਾਪਤੀ ਸਾਨੂੰ ਹੁੰਦੀ ਜਾਂ ਨਹੀਂ ਹੁੰਦੀ, ਉਹ ਸਾਨੂੰ ਨਹੀਂ ਦਿਸਦੀ। ਪਰ ਆਹ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਇੱਕ ਉਦਾਹਰਨ। ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ। ਬਾਬਾ ਸਾਹਿਬ।
ਮੈਂ ਬਾਬਾ ਸਾਹਿਬ ਦੇ ਮੂਰਤੀ ਸਥਾਪਨਾ ਤੇ ਸਾਰੇ ਆਏ ਹੋਏ ਸੱਜਣ ਮਿੱਤਰਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਪਿੰਡ 'ਚ ਆ ਕੇ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚ ਕੇ ਸਾਡਾ ਮਾਣ ਰੱਖਿਆ। ਤੋ ਮੈਂ ਸਾਰੇ ਸੱਜਣਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਜਿਹੜੀ ਸਾਡੇ ਭਵਨ ਦੇ ਵਿੱਚ ਮੂਰਤੀ ਦੀ ਸਥਾਪਨਾ ਕੀਤੀ ਗਈ ਆ, ਉਹ ਬਹੁਤ ਹੀ ਵਧੀਆ ਕੰਮ ਹੋਇਆ। ਇਹਦੇ ਨਾਲ ਸਾਡੇ ਸਮਾਜ ਨੂੰ ਬਹੁਤ ਚੰਗੀ ਸ਼ਿਕਸ਼ਾ ਮਿਲਦੀ ਹੈ। ਸਾਡੇ ਸਮਾਜ ਨੂੰ ਚਾਹੀਦਾ ਹੈ ਕਿ ਬੱਚਿਆਂ ਨੂੰ ਇਸ ਪੜ੍ਹਾਈ ਦੇ ਨਾਲ ਜੋੜਿਆ ਜਾਵੇ, ਉਹਨਾਂ ਨੂੰ ਬਾਬਾ ਸਾਹਿਬ ਦੀਆਂ ਕਿਤਾਬਾਂ, ਹੋਰ ਸਾਰੇ ਸਮਾਜ ਨੂੰ ਇਹ ਚਾਹੀਦਾ ਹੈ ਕਿ ਸਾਡੀ ਬਾਬਾ ਸਾਹਿਬ ਦੀ ਸਿੱਖਿਆ ਦਿੱਤੀ ਜਾਵੇ। ਇਹਦੇ 'ਚ ਇਹੀ ਹੈ ਕਿ ਆਉਣ ਵਾਲਾ ਕੱਲ੍ਹ ਜਿਹੜਾ ਆ, ਜੇ ਐਜੂਕੇਟਡ ਹੋਊਗਾ ਤਾਂ ਉਹਨਾਂ 'ਚ ਸੁਧਾਰ ਆਊਗਾ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀ, "ਪੜ੍ਹੋ, ਲਿਖੋ, ਸੰਘਰਸ਼ ਕਰੋ।" ਜੇ ਅਸੀਂ ਸੰਘਰਸ਼ ਕਰਾਂਗੇ, ਪੜ੍ਹਾਂਗੇ, ਤਾਂ ਕੱਲ੍ਹ ਨੂੰ ਸਾਡਾ ਜਿਹੜਾ ਆਉਣ ਵਾਲਾ ਕੱਲ੍ਹ ਆ, ਉਹ ਬਹੁਤ ਵਧੀਆ ਹੋਊਗਾ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਅਸੀਂ ਇੱਥੇ ਪਿੰਡ ਸੇਲਕਿਆਣੇ ਦੇ ਵਾਸੀ ਹਾਂ। ਅਸੀਂ ਇੱਥੇ ਡਾਕਟਰ BR Ambedkar ਭਵਨ ਖੋਲ੍ਹਿਆ ਹੈ, ਜਿੱਥੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਹੈ। ਇਹ ਐਜੂਕੇਸ਼ਨ ਡਾਕਟਰ BR Ambedkar ਜੀ ਦੇ ਬਦੌਲਤ ਦਿੱਤੀ ਜਾਂਦੀ ਹੈ, ਕਿਉਂਕਿ ਉਹਨਾਂ ਨੇ ਹੀ ਸਾਨੂੰ ਬਰਾਬਰ ਦੇ ਅਧਿਕਾਰ ਦਿੱਤੇ। ਅਸੀਂ ਦਲਿਤ ਵਰਗ ਦੇ ਵਿੱਚੋਂ ਉੱਠ ਕੇ ਬਰਾਬਰ ਬਾਕੀ ਸਾਰੇ ਵਰਗਾਂ ਨਾਲ ਪੜ੍ਹ ਸਕਦੇ ਹਾਂ ਤੇ ਬਰਾਬਰ ਹੀ ਸਾਰੇ ਬੱਚਿਆਂ ਨੂੰ ਇਕੁਅਲ ਐਜੂਕੇਸ਼ਨ ਦਿੱਤੀ ਜਾਂਦੀ ਹੈ। ਲੜਕਿਆਂ ਨੂੰ ਲੜਕਿਆਂ ਦੇ ਬਰਾਬਰ ਐਜੂਕੇਸ਼ਨ ਦਿੱਤੀ ਜਾਂਦੀ ਹੈ। ਕੰਪਿਊਟਰ ਦੀ ਵੀ ਪ੍ਰੋਪਰ ਇੱਥੇ ਸਿਖਲਾਈ ਦਿੱਤੀ ਜਾਂਦੀ ਹੈ, ਤਾਂ ਕਿ ਬੱਚੇ ਸਟਾਰਟਿੰਗ ਤੋਂ ਹੀ ਕੀ ਆ ਕੰਪਿਊਟਰ ਸਿੱਖ ਸਕਣ, ਅੱਗੇ ਜਾ ਕੇ ਉਹਨਾਂ ਨੂੰ ਮੁਸ਼ਕਿਲ ਨਾ ਆਵੇ ਤੇ ਬੱਚੇ ਆਪਣਾ ਸਾਹਸ ਨਾਲ।
ਤੁਸੀਂ ਬੱਚਿਆਂ ਨੂੰ ਜਿਹੜੇ ਮਿਸ਼ਨ ਨਾਲ ਜੁੜਨ ਲਈ ਕਿਸ ਤਰ੍ਹਾਂ ਪ੍ਰੇਰਿਤ ਕਰਦੇ ਹੋ ਬਾਬਾ ਸਾਹਿਬ ਬਾਰੇ, ਔਰ ਹੋਰ ਕੌਣ ਕੌਣ ਸਹਿਯੋਗੀ ਹੈਗੇ ਆ, ਜਿਵੇਂ ਪ੍ਰਧਾਨ ਜੀ ਹੈਗੇ ਆ, ਹੋਰ ਕਿਸ ਕਿਸ ਤਰ੍ਹਾਂ ਦੇ ਸਾਰਾ ਬੱਚਿਆਂ ਨੂੰ ਜਿਹੜੀ ਆ ਪ੍ਰੇਰਿਤ ਕੀਤਾ ਜਾਂਦਾ?
ਹਾਂਜੀ ਸਰ, ਇੱਥੇ proper education doctor BR Ambedkar ਜੀ ਦੇ ਜੋ ਵੀ ਉਹਨਾਂ ਦਾ ਯੋਗਦਾਨ ਆ, ਪ੍ਰੋਪਰ ਉਹਨਾਂ ਨੂੰ ਦੱਸਿਆ ਜਾਂਦਾ ਕਿੰਨਾ ਉਹਨਾਂ ਨੂੰ ਸੰਘਰਸ਼ ਕਰਨਾ ਪਿਆ ਆ ਸਟੱਡੀ ਦੇ ਅਕੋਰਡਿੰਗ, ਤੇ ਉਹਨਾਂ ਨੇ ਕੀ ਕੀ ਸਾਨੂੰ ਸਹੂਲਤਾਂ ਮੁਹੱਈਆ ਕਰਾਈਆਂ ਹਨ। ਤੇ ਇੱਥੇ ਜਿਹੜੇ ਪ੍ਰਧਾਨ ਹਨ, ਅੰਕਲ ਬਿੱਟੂ ਰਾਮ ਜੀ, ਜਿਹੜੇ ਸਾਨੂੰ ਪ੍ਰੋਪਰ ਇੱਥੇ ਸਹੂਲਤਾਂ ਜਿਹੜੀਆਂ ਵੀ ਚਾਹੀਦੀਆਂ ਹਨ, ਉਹ ਮੁਹੱਈਆ ਕਰਵਾਉਂਦੇ ਹਨ ਤੇ ਬੱਚਿਆਂ ਨੂੰ ਜੋ ਵੀ ਜ਼ਰੂਰਤਾਂ ਹਨ, ਕਾਪੀ, ਪੈਨ, ਸਾਰਾ ਕੁਝ ਮੁਹੱਈਆ ਕਰਵਾਇਆ ਜਾਂਦਾ ਹੈ।
ਤੇ ਜਦੋਂ ਤੁਸੀਂ ਬਾਬਾ ਸਾਹਿਬ ਜੀ ਬਾਰੇ ਬੱਚਿਆਂ ਨੂੰ ਦੱਸਦੇ ਹੈਗੇ, ਕੀ ਬੱਚੇ ਕੋਈ ਰੁਝਾਨ ਦਿਖਾਉਂਦੇ ਹੈਗੇ?
ਹਾਂਜੀ, ਬੱਚੇ ਪ੍ਰੋਪਰ ਉਹਨਾਂ ਦਾ ਕੰਪੀਟੀਸ਼ਨਸ ਵਗੈਰਾ ਕਰਵਾਏ ਜਾਂਦੇ ਆ, ਚਾਰਟ ਮੇਕਿੰਗ ਦਾ, ਉਹਨਾਂ ਦੇ ਬਰਥ ਤੇ ਪ੍ਰੋਪਰ ਉਹਨਾਂ ਦੀ ਸਪੀਚਸ ਦੀ ਕੰਪੀਟੀਸ਼ਨ ਵੀ ਰੱਖਿਆ ਜਾਂਦਾ, ਪ੍ਰੋਪਰ ਉਹਨਾਂ ਨੂੰ ਪ੍ਰਾਈਜ਼ ਵੀ ਦਿੱਤੇ ਜਾਂਦੇ ਆ ਤੇ ਬੜੇ ਰੁਝਾਨ ਦੇ ਨਾਲ ਉਹ ਕੰਪੀਟੀਸ਼ਨਸ ਦੇ ਵਿੱਚ ਪਾਰਟੀਸਪੇਟ ਵੀ ਕਰਦੇ।
ਅੰਬੇਦਕਰ ਸੈਨਾ ਪੰਜਾਬ ਵੱਲੋਂ, ਅੰਬੇਦਕਰ ਸੈਨਾ ਮੂਲ ਨਿਵਾਸੀ ਵੱਲੋਂ ਸਾਰੇ ਹੀ ਅੰਬੇਦਕਰੀ ਵੀਰਾਂ ਦਾ ਮੈਂ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ। ਜਿਵੇਂ ਕਿ ਸਟੈਚੂ ਬਾਬਾ ਸਾਹਿਬ ਜੀ ਦਾ ਜੋ ਲੱਗਿਆ ਹੋਇਆ, ਬਹੁਤ ਹੀ ਸੁੰਦਰ ਸਟੈਚੂ, ਹਰ ਪਿੰਡ ਵਿੱਚ ਇਹਦੀ ਲੋੜ ਆ, ਤਾਂ ਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਹਰ ਇੱਕ ਪਿੰਡ ਵਿੱਚ ਰਾਖਸ਼ ਬੈਠੇ ਆ, ਉਹਨਾਂ ਨੂੰ ਖਤਮ ਕਰਨ ਵਾਸਤੇ ਇੱਕ ਯੋਧਾ ਬਹੁਤ ਜ਼ਰੂਰੀ ਆ। ਜੋ ਸਾਡਾ ਯੋਧਾ ਆ ਅੰਬੇਦਕਰ ਸਾਹਿਬ ਬਾਬਾ ਜੀ ਸਾਡੇ ਯੋਧੇ ਆ, ਉਹਨਾਂ ਦਾ ਸਟੈਚੂ ਦੇਖ ਕੇ ਤੇ ਸਾਡੀ ਜਿਹੜੀ ਕੌਮ ਆ ਉਹਦੇ ਵਿੱਚ ਵੀ ਜੋਸ਼ ਆਊਗਾ ਬਈ ਜ਼ੁਲਮ ਦਾ ਸਾਹਮਣਾ ਕਿੱਦਾਂ ਕਰਨਾ। ਇਸ ਕਰਕੇ ਘਰ ਘਰ ਬਾਬਾ ਸਾਹਿਬ ਦਾ ਸਟੈਚੂ ਤੇ ਘਰ ਘਰ ਇਹਨਾਂ ਦੀ ਤਸਵੀਰ ਜਿਹੜੀ ਬਹੁਤ ਜ਼ਰੂਰੀ ਆ। ਤੇ ਇਸ ਕਰਕੇ ਸੇਲਕੀਆਣੇ ਪਿੰਡ ਦੇ ਜੋ ਨਿਵਾਸੀ ਆ, ਵਧਾਈ ਦੇ ਪਾਤਰ ਆ ਵੀ ਜਿਨ੍ਹਾਂ ਨੇ ਪਹਿਲ ਕਦਮੀ ਕੀਤੀ ਆ। ਜਿਸ ਤਰ੍ਹਾਂ ਪਹਿਲਾਂ ਇੱਥੇ ਸਕੂਲ ਚੱਲਦਾ, ਸਿਲਾਈ ਸੈਂਟਰ ਚੱਲਦਾ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਰਜੇਸ਼ ਕੁਮਾਰ ਬਿੱਟੂ ਜੀ ਜੋ ਹੈਗੇ ਆ, ਉਹ ਇਸ ਤਰ੍ਹਾਂ ਉਪਰਾਲੇ ਕਰਦੇ ਆ ਤੇ ਮੈਂ ਇਹਨਾਂ ਨੂੰ ਫੇਰ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ। ਲੋੜ ਆ ਸਟੈਚੂ ਪਿੰਡ ਪਿੰਡ ਲਗਾਉਣ ਦੀ ਤੇ ਬਾਬਾ ਸਾਹਿਬ ਦੀ ਸਿੱਖਿਆਵਾਂ ਤੇ ਚੱਲਣ ਦੀ। ਜੈ ਭੀਮ, ਜੈ ਭਾਰਤ।